ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋਨੀ ਕਲੈਕਸ਼ਨ ਛਾਜਲੀ, ਗੁਰਤੇਜ ਦੀ ਹੱਟੀ ਜੀ, ਮੇਲੇ ਵਾਲਾ ਬਾਜ਼ਾਰ ਹੈ ਜੀ ਆਪਣਾ, ਪਿੰਡ ਹੈਗਾ ਜੀ ਛਾਜਲੀ ਜੀ।
ਕੀ ਲੈ ਕੇ ਆਏ ਹੋ ਬਾਈ ਜੀ?
ਅਸੀਂ ਅੱਜ ਤੁਹਾਡੇ ਲਈ ਜੀ ਰੱਖੜੀ ਤੇ ਆਫਰ ਲਾਈ ਹੈ ਜੀ, ਸੇਲ ਮੇਲਾ ਰੱਖੜੀ ਦਾ ਜੀ। ਆਹ ਆਈਟਮ ਜੀ ਸਭ ਤੋਂ ਜ਼ਿਆਦਾ ਸੁਪਰ ਹਿੱਟ ਪਾਸ ਹੋ ਰਹੀ ਹੈ ਜੀ। ਸੂਟ ਦੇ ਰਹੇ ਹਾਂ ਜੀ ਕੁੱਲ 200 ਰੁਪਏ ਦਾ ਜੀ। ਸਭ ਤੋਂ ਜ਼ਿਆਦਾ ਆਈਟਮ ਸੁਪਰ ਹਿੱਟ ਸੇਲ ਹੋ ਰਹੀ ਹੈ ਸਾਡੀ।
ਨਾ ਹੋਲਸੇਲ ਤੇ 200 ਦਾ?
ਹਾਂ, ਸਭ ਤੋਂ ਜ਼ਿਆਦਾ ਸਾਡੀ ਆਈਟਮ ਇਹ ਪਾਸ ਹੋਈ ਹੈ ਜੀ। ਅਲੱਗ-ਅਲੱਗ ਇਹ ਚ ਪ੍ਰਿੰਟ ਦੇ ਡਿਜ਼ਾਈਨ ਨੇ ਜੀ।
1000 ਰੁਪਏ ਦੇ ਕਾਏ ਹੋ ਗਏ ਫਿਰ ਇਹ?
ਪੰਜ ਜੀ।
1000 ਦੇ ਪੰਜ ਸੂਟ ਬਈ, ਸਾਰੇ ਟੱਬਰ ਨੂੰ 1000 ਦਾ ਮੈਨੂੰ ਲੱਗਦਾ
ਲਓ ਜੀ।
ਮੁੱਕਦਾ ਨਹੀਂ। 1000 ਰੁਪਏ ਦੇ ਸੂਟ ਸਾਰੇ ਪਰਿਵਾਰ ਨੂੰ, ਪੰਜ ਸੂਟ ਆ ਜਾਣਗੇ 1000 ਦੇ।
ਨੇ ਜੀ ਕੁੱਲ।
ਰੰਗ ਕਿੰਨੇ ਕਿੰਨੇ ਮੈਂ ਕਹਿੰਦਾ ਹੋਣੇ, ਦਰਜਨਾਂ ਹੈ?
ਰੰਗ ਤਾਂ ਇਹ 'ਚ ਜੀ 100 ਕਲਰ ਹੈ ਜੀ ਘੱਟੋ ਘੱਟ ਡਿਜ਼ਾਈਨ ਚ ਜੀ ਪ੍ਰਿੰਟ।
100 ਕਲਰ।
ਹਾਂਜੀ।
ਦੇਖ ਸਕਦੇ ਹੋ ਵੀ 1000 ਦੇ ਪੰਜ ਸੂਟ ਗਰਮੀ ਵਾਲੇ ਨੇ ਬਾਈ।
ਹਾਂਜੀ, ਗਰਮੀ ਵਾਲੀ ਆਈਟਮ ਹੈ ਜੀ, ਪੱਕੇ ਰੰਗਾਂ ਦੇ ਵਿੱਚ ਜੀ।
ਪੱਕੇ ਰੰਗਾਂ 'ਚ 1000 ਦੇ ਪੰਜ ਸੂਟ ਬਾਈ, ਕੁਝ ਵੀ ਨਹੀਂ ਆਉਂਦਾ, 1000 ਦਾ ਕੀ ਆਉਂਦਾ ਹੈ?
ਪੂਰੀ ਸੁਪਰ ਹਿੱਟ ਆਈਟਮ ਹੈ ਜੀ ਇਹ, ਸਭ ਤੋਂ ਜ਼ਿਆਦਾ ਪਸੰਦ ਹੋਈ ਹੈ ਜੀ ਲੋਕਾਂ ਦੇ।
ਬਿਲਕੁਲ। ਹੋਰ ਕੀ?
ਦੇ ਵਿੱਚ ਵੀ ਹੈ, ਰੇਟ ਦੇ ਵਿੱਚ ਵੀ।
ਹੋਰ ਦਿਖਾਓ ਰੰਗ ਤਾਂ ਹੁਣ ਦੇਖ ਲਏ, ਤੁਹਾਡੇ ਲਵੇ ਸੈਂਕੜੇ ਦੀ ਗਿਣਤੀ 'ਚ ਪਏ ਨੇ। ਜਦੋਂ ਹੋਲਸੇਲ ਦਾ ਵੱਡਾ ਗੋਦਾਮ ਹੀ ਖੋਲਤਾ ਪਿੰਡ ਛਾਜਲੀ ਦੇ ਵਿੱਚ, ਦੇਖ ਸਕਦੇ ਹੋ ਵੀ ਹੁਣ ਦੂਰ ਪਟਿਆਲੇ ਤੱਕ ਜਾਣ ਦੀ ਲੋੜ ਨਹੀਂ, ਨਹੀਂ ਪਟਿਆਲੇ ਤੱਕ ਜਾਂਦੀਆਂ ਤੀਆਂ ਮਾਈਆਂ ਬੀਬੀਆਂ। ਆਹ ਲੈ ਕੇ ਆ ਗਏ ਬਾਈ, ਦੇਖ ਸਕਦੇ ਹੋ ਨਵੇਂ। ਇਹ ਕੀ ਚੀਜ਼ ਹੈ ਬਾਈ?
ਇਹ ਆਈਟਮ ਵੀ ਕਾਟਨ ਪ੍ਰਿੰਟ ਦੇ ਵਿੱਚ ਆ ਰਹੀਆਂ ਨੇ ਜੀ।
ਇਹਦਾ ਕੀ ਪ੍ਰਾਈਸ ਹੈ?
ਇਹਦੇ ਨਾਲ ਕਾਟਨ ਦੀ ਹੈਗਾ ਜੀ ਨਾਲ ਦੁਪੱਟਾ ਜੀ। ਰੇਟ ਹੈਗਾ ਜੀ ਕੁੱਲ 275 ਰੁਪਏ ਦਾ ਸੂਟ ਹੈ ਜੀ।
ਦੇਖ ਸਕਦੇ ਹੋ ਵੀ ਬਾਈ 500 ਤੋਂ ਪਾਰ ਤਾਂ ਹਜੇ ਹੋ ਹੀ ਨਹੀਂ ਰਿਹਾ, 200 ਤੇ ਹੀ ਖੜਾ, 250, 300 ਤੇ।
ਅਲੱਗ-ਅਲੱਗ ਇਹ ਚ ਡਿਜ਼ਾਈਨ ਨੇ ਜੀ ਪ੍ਰਿੰਟ ਦੇ ਜੀ।
ਆਉਂਦਾ ਵੀ ਕੀ ਹੈ ਯਾਰ, ਬਾਈ ਕਹਿੰਦਾ ਪੱਕੇ ਰੰਗਾਂ 'ਚ ਹੈ।
ਕੁੱਲ 275 ਰੁਪਏ ਦਾ ਸੂਟ ਹੈ ਜੀ। ਪੂਰੀ ਸੁਪਰ ਹਿੱਟ ਆਈਟਮ ਚੱਲ ਰਹੀ ਹੈ ਜੀ ਇਹ।
ਫੋਨ ਨੰਬਰ ਕੀ ਹੈ ਬਾਈ ਜੀ?
95921 ਜੀ, 73249 ਜੀ।
73249।
ਹਾਂਜੀ।
ਦੇਖ ਸਕਦੇ ਹੋ ਵੀ ਤਸਵੀਰਾਂ।
ਡਿਜ਼ਾਈਨ ਪ੍ਰਿੰਟ ਦੀ ਸੌਆਂ 'ਚ ਆਈ ਹੋਈ ਹੈ ਜੀ। ਬਹੁਤ ਡਿਜ਼ਾਈਨ ਨੇ ਸਾਡੇ।
100 ਡਿਜ਼ਾਈਨ ਕਹਿਣਾ ਆਸਾਨ ਹੈ ਜੀ, 100 ਤਰ੍ਹਾਂ ਦੇ ਕਲਰ ਬਹੁਤ ਵੱਡੀ ਗੱਲ ਹੈ। ਅੱਗੇ ਹੁੰਦੇ ਤੇ ਚਾਰ ਪੰਜ ਕਲਰ, ਪਰ ਆਹ ਬਾਈ ਦੇਖ ਸਕਦੇ ਹੋ ਲੈ ਕੇ ਪਤਾ ਨਹੀਂ ਕਿੱਥੋਂ ਆਉਂਦਾ ਬਾਈ, ਵੱਖਰੀ ਆਈਟਮ ਲੈ ਕੇ ਆਉਂਦਾ ਹੈ। ਮੈਂ ਕਹਿੰਦਾ 10 ਦਿਨ ਪੈਂਦੇ ਹੀ ਨਹੀਂ, 10 ਦਿਨਾਂ ਬਾਅਦ ਫੇਰ ਨਵੀਂ ਆਈਟਮ।